ਭਾਈ ਪਾਰੋ ਜੀ ਨੇ ਉਹ ਨਿਸ਼ਾਨ ਝੁਲਾਇਆ ਤੇ ਆਵਾਜ਼ ਆਈ, ਜਿਹਨੂੰ ਕਿਤੇ ਰੋਟੀ ਨਹੀਂ ਮਿਲਦੀ ਇੱਧਰ ਆ ਜਾਓ, ਜਿਹਨੂੰ ਕਿਤੇ ਘਰ ਨਹੀਂ ਮਿਲਦਾ ਇੱਧਰ ਆ ਜਾਓ, ਜਿਹਨੂੰ ਦਵਾਈ ਨਹੀਂ ਮਿਲਦੀ ਇੱਧਰ ਆ ਜਾਓ, ਜਿਹਨੂੰ ਪੜ੍ਹਾਈ ਨਹੀਂ ਮਿਲਦੀ ਇੱਧਰ ਆ ਜਾਓ। ਫਰਲਾ ਇਦਾਂ ਕਰਦਾ, ਉਹ ਆਵਾਜ਼ਾਂ ਦਿੰਦਾ। ਹੁਣ ਨਿਸ਼ਾਨ ਸਾਹਿਬ ਤੇ ਇੱਕ ਦੇ ਵੀ ਚਾਰ ਚਾਰ ਫਰਲੇ ਵੀ ਉੱਡਣ ਦੇ ਆ, ਪਰ ਜਿਹੜੀ ਨਿਸ਼ਾਨ ਦੀ ਮਰਜ਼ਾਦਾ, ਜਿੱਥੇ ਨਿਸ਼ਾਨ ਝੁਲਦਾ ਉੱਥੇ ਬੜਾ ਕੁਝ ਫ੍ਰੀ ਚਾਹੀਦਾ ਸੀ, ਅੱਜ ਦੀਦਾ ਨਹੀਂ। ਆਖੋ ਸਤਨਾਮ। ਭਾਈ ਲਛਮਣ ਸਿੰਘ ਹੋਣਾ ਨੇ ਛਾਤੀ 'ਚ ਗੋਲੀਆਂ, ਗੁਰੂ ਗ੍ਰੰਥ ਸਾਹਿਬ ਨੂੰ ਗਲਵੱਕੜੀ ਪਾਈ, ਇੱਕ ਸੌ ਉੱਨੀ ਖੋਪੜੀਆਂ ਨਿਕਲੀਆਂ। ਸ਼ਾਇਦ ਵੀਰ ਜੀ ਤਿਆਰੀ ਕਰਕੇ ਆਏ ਹੁਣ ਉਹੀ ਸੁਣਾ ਦੇਣ। ਚਾਰ ਬੋਡੀਆਂ ਅੱਧ ਸੜੀਆਂ, ਸੱਤ ਖੋਪੜੀਆਂ ਬਾਹਰ। ਉਹਨਾਂ ਸ਼ਹੀਦਾਂ ਨੂੰ ਕਦੇ ਭੁੱਲਿਓ ਨਾ, ਜਿਨ੍ਹਾਂ ਦੇ ਟੋਟੇ ਕਰ ਕਰ ਟੋਕਰੇ ਭਰਤੇ, ਮਿੱਟੀ ਦਾ ਤੇਲ ਪਾ ਕੇ ਸਾੜੇ। ਉਹਨਾਂ ਦੇ ਅੰਦਰ ਦੀ ਆਸਥਾ ਕੀ ਸੀ? ਸਾਡੇ ਗੁਰਦੁਆਰੇ, ਸਾਡੇ ਗੁਰੂ ਘਰ ਆਜ਼ਾਦ ਹੋ ਜਾਣ, ਗਲਤ ਬੰਦਿਆਂ ਕੋਲੋਂ ਛੁੱਟ ਜਾਣ, ਅਸੀਂ ਇੱਥੇ ਚੰਗਾ ਪ੍ਰਬੰਧਕ ਬਿਠਾਈਏ, ਚੰਗਾ ਗ੍ਰੰਥੀ, ਚੰਗਾ ਪ੍ਰਬੰਧ ਚਲਾਈਏ, ਜਿੱਥੇ ਪੜ੍ਹਾਈ ਦਾ, ਦਵਾਈ ਦਾ, ਗਰੀਬ ਦਾ, ਨਿਥਾਵੇ ਦਾ ਥਾਂ ਬਣ ਸਕੇ। ਅੱਜ ਕਿਤੇ ਨਾ ਕਿਤੇ ਮੈਂ ਮਾਫੀ ਚਾਹਣਾ, ਉਹਨਾਂ ਸ਼ਹੀਦਾਂ ਨੂੰ ਸਾਲ ਬਾਅਦ ਚੇਤੇ ਕਰਦੇ ਆ, ਉਹਨਾਂ ਦੀ ਰੂਹ ਕੁਰਲਾਉਂਦੀ ਹੋਊ ਜੋ ਸੁਪਨਾ ਲੈ ਕੇ ਭਾਈ ਸਾਹਿਬ ਹੋਣੀ ਘਰੋਂ ਅਰਦਾਸ ਕਰਕੇ ਤੁਰੇ। ਮੁੱਖ ਵਾਕ ਆਇਆ ਸੀ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ ਹਉ ਤਿਸ ਪੈ। ਬੜੇ ਸੁੰਦਰ ਬਚਨ ਸੀ, ਜਾਂ ਸੁਖ ਦੇ ਤਾਂ ਤੁਝੈ ਅਰਾਧੀ ਦੁੱਖ ਵੀ ਤੁਝੈ, ਜਾਂ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ। ਅੱਧ ਵਿੱਚ ਜਦੋਂ ਜਥਾ ਆਇਆ, ਉੱਥੇ ਫੇਰ ਅਰਦਾਸ ਹੋਈ, ਉੱਥੇ ਫੇਰ ਮੁੱਖ ਵਾਕ ਆਇਆ, ਮਨ ਤਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਕਮਾਲ ਦੇ ਉਹਨਾਂ ਦੇ ਸੁਪਨੇ ਸੀ ਗੁਰਮੁਖਾਂ ਦੇ, ਜਿਹੜੇ ਸੁਪਨਿਆਂ ਨੂੰ ਉਹ ਕੁਰਬਾਨ ਹੋਏ। ਲਾਸ਼ਾਂ ਦੀਆਂ ਢੇਰੀਆਂ ਲੱਗੀਆਂ ਕਿ ਮੇਰੀ ਕੌਮ, ਮੇਰਾ ਪੰਥ ਆਜ਼ਾਦ ਹੋ ਜੇ, ਇੱਕ ਇੱਕ ਰੁਪਈਆ ਗੁਰਦੁਆਰੇ ਦਾ ਗੋਲਕ ਦਾ ਚੰਗੇ ਥਾਂ ਤੇ ਲੱਗ ਜਾਵੇ, ਜੋ ਨਹੀਂ ਹੋ ਸਕਿਆ। ਇਹ 'ਚ ਕੋਈ ਅਤਕਥਨੀ ਨਹੀਂ। ਐਡੀ ਵੱਡੀ ਕੌਮ ਹੋਵੇ, ਇਹਦੇ ਕੋਲ ਕੀ ਨਹੀਂ ਹੈਗਾ। ਪਰ ਅੱਜ ਨਿਸ਼ਾਨ ਝੁਲਦਾ ਜ਼ਰੂਰ ਹੈ, ਉਹਦੇ ਥੱਲੇ ਜੋ ਗੁਰੂ ਅਮਰਦਾਸ ਜੀ ਨੇ ਕਿਰਪਾ ਕੀਤੀ ਸੀ, ਕਿਤੇ ਅੱਜ ਕਮੀ ਆ ਰਹੀ ਹੈ। ਗੁੱਸਾ ਵੀ ਕਰਦੇ ਕਈ ਕਿ ਸਾਡੀ ਮਰਜ਼ੀ ਅਸੀਂ ਲਾਈਏ। ਹੁਣ ਤੁਸੀਂ ਵੇਖੋ ਵੀ ਖਾਧੇ ਦਾ ਕੀ ਖਾਣ, ਖਾ ਕੇ ਸਵੇਰੇ ਫੇਰ ਪੇਟ ਖਾਲੀ। ਪਰ ਉਹ ਮਾਇਆ ਨਾਲ ਕੋਈ ਕੌਮ ਦਾ ਘਰ ਬਣ ਜੇ, ਕੋਈ ਖੜੋ ਜਾਵੇ ਚੀਜ਼ ਤੇ, ਮੈਂ ਸਮਝਦਾ ਕਿਰਪਾ ਏ। ਤਾਂ ਕਰਕੇ ਡੱਲੇ ਨਗਰ 'ਚ ਬੜੇ ਮਹਾਂਪੁਰਖ ਗਏ, ਇਤਿਹਾਸ ਸਮਾਂ ਨਹੀਂ ਦਿੰਦਾ। ਉੱਥੇ ਫਿਰ ਮਹਾਰਾਜ ਸਾਹਿਬ ਜੀ ਦਾ ਜਦੋਂ ਵਿਆਹ ਹੋਇਆ ਤੇ ਭਾਈ ਸ਼ਾਲੋ, ਭਾਈ ਪੈੜਾ, ਭਾਈ ਪੁਰਾਣਾ, ਭਾਈ ਵਿਧੀਆ, ਭਾਈ ਲੰਗਾਹਾ, ਇਹ ਸਾਰੇ ਮਹਾਂਪੁਰਖ, ਭਾਈ ਜੇਠਾ ਆਦਿਕ ਜਿਨ੍ਹਾਂ ਨੇ ਚਰਨ ਪਾਏ। ਆਖੋ ਸਤਨਾਮ। ਕਿੱਡੀ ਵੱਡੀ ਕਿਰਪਾ ਆਪ ਸੰਗਤਾਂ ਦਿਹਾੜਾ ਮਨਾ ਰਹੇ ਹੋ ਤੇ ਗੁਰੂ ਸਾਹਿਬ ਨੇ ਕੀਤੀ। ਜਦੋਂ ਵਿਆਹ ਹੋਇਆ ਤੇ ਸੰਗਤ ਨੇ ਆਖਿਆ, ਪਾਤਸ਼ਾਹ ਕੋਈ ਨਿਸ਼ਾਨੀ ਦੇ ਦਿਓ ਵਿਆਹ ਦੀ।
ਹਜ਼ੂਰ ਹੱਸੇ, ਕਹਿੰਦੇ ਭਾਈ ਮੰਗ ਲਓ। ਕਹਿੰਦੇ ਦਾਤਾ ਜੀ ਇਦਾਂ ਦੀ ਨਿਸ਼ਾਨੀ ਚਾਹੁੰਦੇ ਆ ਜਿਹੜੀ ਰਹਿੰਦੀ ਦੁਨੀਆ ਤੱਕ ਰਵੇ ਤੇ ਸੰਗਤ ਵਰਤੇ। ਕਹਿੰਦੇ ਮਹਾਰਾਜ ਸਾਫ਼ ਬੋਲੋ, ਖੁੱਲ ਕੇ ਅੰਦਰੋਂ ਕਿਉਂ? ਫਿਰ ਕੁਝ ਪਤਵੰਤੇ ਉਸ ਨਗਰ ਦੇ ਆਏ, ਡੱਲੇ ਵਾਸੀ ਸੰਗਤ ਭਾਰੀ, ਪੱਲਾ ਪਾ ਕੇ ਅੱਖਾਂ 'ਚ ਪਾਣੀ। ਮਹਾਰਾਜ ਕਹਿੰਦੇ ਰੋਂਦੇ ਕਿਉਂ? ਕੋਈ ਮਜਬਾ ਮਜਬੀ, ਕੋਈ ਛੀਂਬਾ, ਕੋਈ ਝੀਰ, ਕੋਈ ਨਾਈ, ਕੋਈ ਚਮਾਰ, ਹਮ ਰੁਲਤੇ ਫਿਰਤੇ ਕੋਈ। ਮਹਾਰਾਜ ਕਹਿੰਦੇ ਦੱਸੋ। ਕਹਿੰਦੇ ਦਾਤਿਆ ਇੱਥੇ ਵੱਡੀਆਂ ਜਾਤਾਂ ਵਾਲੇ ਲੋਕ ਨਿੱਕਿਆਂ ਨਾਲ ਵਿਤਕਰਾ ਕਰਦੇ, ਅੱਜ ਵੀ ਹੋ ਰਿਹਾ। ਉਹ ਪਿਆਰ ਭਾਲਦੇ, ਅਸੀਂ ਨਫ਼ਰਤ ਪੈਦਾ ਕਰੀ ਜਾਂਦੇ। ਮਹਾਰਾਜ ਸਾਹਿਬ ਕਹਿੰਦੇ ਕੀ ਹੋਇਆ? ਕਹਿੰਦੇ ਦਾਤਾ ਤੁਸੀਂ ਚਰਨ ਪਾਏ, ਇੰਨੇ ਮਹਾਂਪੁਰਖ ਆਏ, ਇੱਥੇ ਜਾਤਾਂ ਪਾਤਾਂ ਦੇ ਰੌਲੇ ਕਰਕੇ ਸਾਨੂੰ ਗਰੀਬਾਂ ਨੂੰ ਨਾ ਕੋਈ ਖੂਹ ਤੋਂ ਪਾਣੀ ਭਰਨ ਦਿੰਦਾ ਏ, ਨਾ ਕੱਪੜੇ ਧੋਣ ਦਿੰਦਾ ਏ। ਜੇ ਅੱਜ ਚਰਨ ਪਾਏ ਜੇ ਤੇ ਕਿਰਪਾ ਕਰਕੇ ਇੱਕ ਨਿਸ਼ਾਨੀ ਦੇ ਦਿਓ ਜਿਹੜੀ ਰਹਿੰਦੀ ਦੁਨੀਆ ਤੱਕ ਰਵੇ ਤੇ ਸੰਗਤਾਂ ਵਰਤਨ। ਮਹਾਰਾਜ ਕਹਿੰਦੇ ਬੋਲੋ ਵੀ। ਕਹਿੰਦੇ ਪਾਤਸ਼ਾਹ ਸਾਨੂੰ ਇੱਕ ਬੌਲੀ ਦੀ ਦਾਤ ਦੇ ਦਿਓ। ਮਹਾਰਾਜ ਨੇ ਲੋੜਾਂ ਵੇਖੀਆਂ ਜਿੱਥੇ ਜਿੱਥੇ ਵੀ ਸਤਿਗੁਰੂ ਗਏ, ਸੰਗਤ ਦੀ ਆਵਾਜ਼ ਵੇਖੀ ਵੀ ਇਹਨਾਂ ਨੂੰ ਅੱਜ ਕੀ ਚੀਜ਼ ਦੀ ਲੋੜ ਹੈ। ਤੇ ਮੇਰੇ ਮਹਿਬੂਬ ਨੇ ਫਿਰ ਪਹਿਲਾ ਟੱਪ ਮਾਰਿਆ ਤੇ ਪਾਤਸ਼ਾਹ ਦੀ ਟੋਕਰੀ ਚੁੱਕਣ ਵਾਲਿਆਂ ਦੇ ਵਿੱਚ ਉੱਥੇ ਵੀ ਬਾਬਾ ਬੁੱਢਾ ਸਾਹਿਬ ਜੀ ਹਾਜ਼ਰ। ਆਖੋ ਸਤਨਾਮ। ਮੈਨੂੰ ਅੱਜ ਕਿਸੇ ਰੂਹ ਨੇ ਨਾ, ਕੋਈ ਮਹਾਤਮਾ ਹੀ ਸੀ, ਬੜੇ ਵਧੀਆ ਬਚਨ ਲੱਗੇ। ਉਹ ਕਹਿੰਦੇ ਦੋ ਮਹਾਂਪੁਰਖ ਨੇ, ਬਾਬਾ ਬੁੱਢਾ ਸਾਹਿਬ ਜੀ, ਬਾਬਾ ਸ਼੍ਰੀ ਚੰਦ, ਜਿਨ੍ਹਾਂ ਗੁਰਮੁਖੀ ਲਿਪੀ ਤੇ ਗੁਰੂ ਘਰ ਦੀ ਸੇਵਾ 'ਚ ਵੱਡਾ ਯੋਗਦਾਨ ਪਾਇਆ, ਤੇ ਦੋਹਾਂ ਦੀ ਉਮਰ ਇੱਕ ਦੀ ਇੱਕ ਸੌ ਇਕਵੰਜਾ ਸਾਲ, ਦੂਸਰੇ ਮਹਾਂਪੁਰਖ ਦੀ ਇੱਕ ਸੌ ਪੰਜੀ ਸਾਲ। ਪਰ ਸਾਡਿਆਂ ਨੇ ਇਨਸਾਫ ਨਹੀਂ ਕੀਤਾ, ਉਹਨਾਂ ਨੂੰ ਅਰਦਾਸ 'ਚ ਸ਼ਾਮਲ ਨਹੀਂ ਕੀਤਾ। ਆਖੋ ਸਤਨਾਮ। ਕਿਤੇ ਨਾ ਕਿਤੇ ਯਾਦ ਚਾਹੀਦੀ ਨਾ, ਜੇ ਮੈਂ ਗਲਤ ਹੋਇਆ ਮਾਫ ਵੀ ਕਰ ਦਿਓ ਨਾਲ ਹੀ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਆਪਣੇ ਵੱਸ ਨਹੀਂ ਨਾ, ਬੁਲਾਰਾ ਬੋਲ ਦਿੰਦਾ, ਇਹ ਡੂੰਘੀਆਂ ਵਾ, ਉੱਚੀਆਂ ਵਾ। ਪਰ ਇੰਨੀ ਸੇਵਾ ਕਮਾਉਣ ਵਾਲੀ ਉਹਨਾਂ ਮਹਾਂਪੁਰਖਾਂ ਨੂੰ ਅੱਜ ਕਿਤੇ ਨਾ ਕਿਤੇ ਛਪਾਤਾ। ਆਖੋ ਵਾਹਿਗੁਰੂ। ਉੱਥੇ ਮੇਰੇ ਪਾਤਸ਼ਾਹ ਨੇ ਪਹਿਲੀ ਟੋਕਰੀ ਚੁਕਾਈ ਬਾਬਾ ਬੁੱਢਾ, ਤੇ ਦੂਸਰੀ ਭਾਈ ਸ਼ਾਲੋ ਜੀ, ਆਖੋ ਸਤਨਾਮ, ਤੀਸਰਾ ਭਾਈ ਪੈੜਾ ਪੁਰਾਣਾ। ਤੇ ਜਦੋਂ ਫਿਰ ਮਹਾਰਾਜ ਨੇ ਟੱਪ ਲਾ ਕੇ ਵਾਪਸੀ ਕੀਤੀ, ਜਿਸ ਮਹਾਂਪੁਰਖ ਦਾ ਤੁਹਾਡੇ ਬੋਰਡ ਦੇ ਉੱਤੇ ਸਭ ਤੋਂ ਵੱਡੇ ਅੱਖਰਾਂ 'ਚ ਨਾਂ ਲਿਖਿਆ ਧੰਨ ਧੰਨ ਬਾਬਾ ਸ਼ਾਲੋ ਜੀ, ਇਸ ਮਹਾਂਪੁਰਖ ਨੂੰ ਗੁਰੂ ਅਰਜਨ ਸਾਹਿਬ ਜੀ ਨੇ ਸੀਨੇ ਨਾਲ ਲਾਇਆ। ਕਿੰਨਾ ਪਿਆਰ ਹੋਵੇਗਾ ਸਿੱਖਾਂ ਦਾ, ਕਿਤੇ ਰੱਬ ਦੇ ਸੀਨੇ ਨਾਲ ਲੱਗਣਾ। ਧਰਨ ਗਗਨ ਨਵ ਖੰਡ ਮੈਂ ਜੋਤ ਸਵਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਰੱਬ ਸੀ। ਮਹਾਰਾਜ ਸਾਹਿਬ ਜੀ ਨੇ ਸੀਨੇ ਨਾਲ ਲਾ ਕੇ ਆਖਿਆ ਭਾਈ ਸ਼ਾਲੋ ਪਤਾ ਲੱਗ ਗਿਆ ਵੀ ਮਹਾਰਾਜ ਕੋਈ ਖੇਡ ਵਰਤਾਉਣਗੇ, ਸਾਰੀ ਬਰਾਤ ਵਾਪਸ ਮੁੜਨੀ ਮਾਝੇ ਦੀ ਧਰਤੀ ਨੂੰ। ਤੇ ਮਹਾਰਾਜ ਕਹਿੰਦੇ ਭਾਈ ਸ਼ਾਲੋ, ਪ੍ਰੋਫੈਸਰ ਪੂਰਨ ਸਿੰਘ ਵਰਗੇ ਵਿਦਵਾਨ ਵੀ ਅੱਖਾਂ ਭਰਦੇ, ਕਹਿੰਦੇ ਕਿੰਨੇ ਕਰਮ ਚੰਗੇ ਸੰਗਤ ਜੀ ਆਪਣੇ। ਗਿਆਨੀ ਸੰਤ ਕਰਤਾਰ ਸਿੰਘ ਹੋਣਾਂ ਦੇ ਮੇਰੇ ਖਿਆਲ ਬਚਨ ਮੈਂ ਸਰਵਣ ਕੀਤੇ ਸੀ ਵੀ ਬੋਹੜ ਜਿੰਨੇ ਪੱਤਿਆਂ ਦੇ ਕਰਮ ਹੋਣ ਤੇ ਪੰਜਾਬ 'ਚ ਜਨਮ ਹੁੰਦਾ, ਬੋਲੋ ਵਾਹਿਗੁਰੂ। ਤੇ ਗੋਲਾਂ ਜਿੰਨੇ ਕਰਮ ਚੰਗੇ ਹੋਣ ਤੇ ਇੱਕ ਸਿੱਖ ਦੇ ਘਰ ਜਨਮ ਹੁੰਦਾ, ਤੇ ਗੋਲਾਂ 'ਚ ਜਿੰਨੇ ਬੀਜ ਆ ਇੰਨੇ ਚੰਗੇ ਕਰਮ ਹੋਣ ਤੇ ਇੱਕ ਸਮਾਗਮ ਹੋ ਰਿਹਾ ਹੋਵੇ, ਸਟੇਜ ਸਜੀ ਹੋਵੇ ਤੇ ਤੁਸੀਂ ਵਿੱਚ ਬੈਠੇ ਹੋਵੋਗੇ, ਆਖੋ ਸਤਨਾਮ। ਕਿੱਡੀ ਵੱਡੀ ਵਡਮੁੱਲੀ ਦਾਤ ਦਿੱਤੀ ਮਹਾਰਾਜ ਸਾਹਿਬ ਜੀ ਨੇ, ਕਿਰਪਾ ਕੀਤੀ। ਕਹਿੰਦੇ ਭਾਈ ਸ਼ਾਲੋ, ਜਿਸ ਤਰ੍ਹਾਂ ਕਿਤੇ ਗੁਰੂ ਰਾਮਦਾਸ ਦੇ ਘਰ 'ਚ ਸੀਸਾਂ ਲਈਆਂ ਨਾ, ਪਾਥੀਆਂ ਦੇ ਦਿਓ ਤੇ ਪੁੱਤ ਲੈ ਲਓ। ਇਹ ਬੜਾ ਪਿਆਰਾ ਇਤਿਹਾਸ ਹੈ। ਮੇਰੇ ਹਜ਼ੂਰ ਨੂੰ ਪਤਾ ਲੱਗਾ, ਕਹਿੰਦੇ ਭਾਈ ਸ਼ਾਲੋ ਇਹ ਕੀ ਕਰਤਾ ਈ? ਕਹਿੰਦੇ ਗੁਰੂ ਰਾਮਦਾਸ ਮਹਾਰਾਜ ਦਾ ਦਰ ਘਰ ਬਣ ਰਿਹਾ ਹੋਵੇ, ਆਪੇ ਤੇ ਭੱਟ ਸਾਹਿਬ ਪੜ੍ਹੀ ਜਾਂਦੇ, ਛੁਟਤ ਪ੍ਰਵਾਹ ਅਮੇ ਅਮਰਾਪਦ ਅੰਮ੍ਰਿਤ ਸਰੋਵਰ ਸਦ ਭਰਿਆ, ਤੇ ਪੀਵਹਿ ਸੰਤ ਕਰੈ ਮਨ ਮੱਜਨ ਪੁੱਬ ਜਿਨੋ ਸੇਵਾ ਕਰੀਆ, ਤਿਨ ਭਉ ਨਿਵਾਰ ਅਨਪੈ ਪਦ ਦੀਨਾ ਸ਼ਬਦ ਮਾਤਰ ਤੇ ਉਦਰ ਧਰੇ, ਕਵ ਕਲ ਠੱਕਰ ਹਰਦਾਸ ਤਨੇ ਗੁਰੂ ਰਾਮਦਾਸ ਸਰ ਭਰ ਭਰੇ। ਵੀ ਜਿਹਦੀ ਝੋਲੀ ਕਿਤਿਓਂ ਨਹੀਂ ਭਰਦੀ, ਗੁਰੂ ਰਾਮਦਾਸ ਦੇ ਬੂਹੇ ਤੇ ਆ ਜਾ। ਭੱਟ ਸਾਹਿਬ ਗਵਾਹੀ ਪਾ ਕੇ ਗਏ, ਜਿਹਦੀ ਝੋਲੀ ਕਿਤਿਓਂ ਨਹੀਂ ਭਰਦੀ। ਐਵੇਂ ਮਟੀਆਂ ਕਬਰਾਂ ਇੱਧਰ ਉੱਧਰ ਕੱਚੇ ਪਿੱਲਿਆਂ 'ਚ ਧਰਮ ਨਾ ਛੱਡ ਆਪਣਾ, ਚੁੱਪ ਕਰਕੇ ਗੁਰੂ ਰਾਮਦਾਸ ਦੇ ਬੂਹੇ ਤੇ ਝੋਲੀ ਕਰ ਲਾ। ਬਾਣੀ ਕਹਿੰਦੀ ਜਿਹਦੀ ਕਿਤਿਓਂ ਝੋਲੀ ਨਹੀਂ ਭਰਦੀ, ਗੁਰੂ ਰਾਮਦਾਸ ਭਰ ਦਿੰਦੇ ਆ। ਧੰਨ ਮੇਰੇ ਦਿਆਲੂ ਜੀ। ਕਹਿੰਦੇ ਭਾਈ ਸ਼ਾਲੋ ਇਹ ਕੀ ਪਾਥੀਆਂ ਵੱਟੇ ਸੌਦਾ? ਕਹਿੰਦੇ ਦਾਤਿਆ ਹਰੀ ਦਾ ਮੰਦਰ ਹੈ, ਇਥੇ ਕਮੀ ਕੋਈ ਨਹੀਂ ਤੇਰੇ ਘਰ। ਤੁਸੀਂ ਇੱਕ ਵਾਰੀ ਉੱਠ ਕੇ ਕਹਿ ਦਿਓ ਗੁਰੂ ਨਾਨਕ ਦੇ ਖਜ਼ਾਨੇ ਖਾਲੀ ਨੇ, ਮੈਂ ਮਾਫੀ ਚਾਹਾਂਗਾ। ਮਾਰੇ ਕਹਿੰਦੇ ਭਾਈ ਸ਼ਾਲੋ ਇਹ ਨਹੀਂ ਖਾਲੀ ਹੋਣੇ, ਦੁਨੀਆ ਜ਼ਰੂਰ ਕਿਧਰੇ ਦੀ ਕਿਧਰੇ ਪਲਟ ਜਾਵੇ, ਪਰ ਇਹ ਪੰਕਤੀ ਪੜ੍ਹਨੀ ਪੈਣੀ, ਦਿੰਦਾ ਦੇ ਇਹਦੇ ਖਜ਼ਾਨੇ ਨਹੀਂ ਖਾਲੀ ਹੁੰਦੇ ਕਦੇ ਵੀ। ਇਸ ਕਰਕੇ ਭਾਈ ਪਾਰੋ ਜੀ, ਭਾਈ ਸ਼ਾਲੋ, ਭਾਈ ਪੈੜਾ, ਇਹਨਾਂ ਸਿੱਖਾਂ ਭਾਈ ਬਹਿਲੋ ਬੜੀ ਕਮਾਈ ਕੀਤੀ ਗੁਰੂ ਨਾਲ। ਮਹਾਰਾਜ ਕਹਿੰਦੇ ਭਾਈ ਸ਼ਾਲੋ ਹੁਣ ਕੀ ਕਹੀਏ ਤੁਹਾਨੂੰ, ਤੁਸੀਂ ਸੌਦਾ ਸਸਤਾ ਵੰਡਿਆ, ਪਰ ਤੁਸੀਂ ਹੁਣ ਗੱਲ ਹੀ ਇਦਾਂ ਦੀ ਕਹਿਤੀ ਵੀ ਸਤਿਗੁਰੂ ਮੈਂ ਮਾਫੀ ਤਾਂ ਚਾਹੁੰਨੀ ਵੀ ਸੌਦਾ ਸਸਤਾ, ਤੁਸੀਂ ਇੱਕ ਵਾਰੀ ਕਹਿ ਦਿਓ ਗੁਰੂ ਨਾਨਕ ਦੇ ਖਜ਼ਾਨੇ ਖਾਲੀ ਹੋ ਗਏ ਆ। ਹੁਣ ਮਹਾਰਾਜ ਨੇ ਥੋੜਾ ਇਦਾਂ ਕਹਿਣਾ ਸੀ। ਦਾਤਾ ਕਹਿੰਦੇ ਵਾਹ ਓਏ ਸਿੱਖਾ ਭਾਈ ਸ਼ਾਲੋ, ਤੂੰ ਕਮਾਲ ਕੀਤੀ ਹੈ, ਤੂੰ ਇਤਨੀ ਸੇਵਾ ਕਮਾਈ ਹੈ, ਤੂੰ ਆਪ ਵੀ ਭਵ ਸਾਗਰ ਤਰੇਗਾ ਤੇ ਜਿਹੜੇ ਤੇਰੇ ਨਾਂ ਲੈਣਗੇ ਉਹ ਵੀ ਤਰਨਗੇ।
ਉਸ ਨਗਰ 'ਚ ਭਾਈ ਸ਼ਾਲੋ ਨੂੰ ਸੀਨੇ ਨਾਲ ਲਾ ਕੇ ਕਹਿੰਦੇ, ਭਾਈ ਸ਼ਾਲੋ ਅਸੀਂ ਚੱਲੇ ਵਾਪਸ ਮਾਤਾ ਦਮੋਦਰੀ ਸਾਹਿਬ ਨੂੰ ਲੈ ਕੇ, ਤੇ ਤੂੰ ਹੁਣ ਰਹਿਣਾ ਡੱਲੇ 'ਚ ਜਿੱਥੋਂ ਦਾਸ ਨੂੰ ਸਾਰੀਆਂ ਸੀਸਾਂ ਮਿਲੀਆਂ। ਉਹ ਧਰਤੀ ਤੇ ਇੰਨੀ ਕਰਮਾਂ ਵਾਲੀ ਬਖਸ਼ਿਸ਼ ਵਰਤੀ, ਪੂਰੇ ਵਰਲਡ 'ਚ ਇੱਕੋ ਹੀ ਨਗਰ ਆ ਜਿੱਥੇ ਬਹੱਤਰ ਬ੍ਰਹਮ ਗਿਆਨੀ ਹੋਏ। ਭਾਈ ਗੁਰਦਾਸ ਦੀ ਪੰਦਰਵੀਂ ਸੋਲ੍ਹਵੀਂ ਪੌੜੀ, ਕੁਝ ਕੁ ਦੇ ਨਾਮ ਮਿਲਦੇ, ਕੁਝ ਇਤਿਹਾਸ ਦੀ ਪੜਚੋਲ ਹੈ, ਪਰ ਉਹਨਾਂ ਨੇ ਜ਼ਿਕਰ ਕਰਤਾ ਡੱਲੇ ਵਾਸੀ ਸੰਗਤ ਭਾਰੀ, ਬਹੱਤਰ ਬ੍ਰਹਮ ਗਿਆਨੀ ਡੱਲੇ ਮੋਹ ਭਏ, ਕਛ ਮਹਿਮਾ ਤਾਂ ਕੀ ਜਾਤ ਨਾ ਕਹੇ। ਕਹਿਣ ਲੱਗੇ ਪਾਤਸ਼ਾਹ ਭਾਈ ਸ਼ਾਲੋ ਬਹੱਤਰ ਤੇ ਇੱਥੇ ਵਰਤਦੇ ਐ, ਤਿਹੱਤਰਵੇਂ ਤੁਸੀਂ ਆ, ਜਿੰਨਾ ਚਿਰ ਬਾਉਲੀ ਨਹੀਂ ਤਿਆਰ ਹੁੰਦੀ ਤੁਸੀਂ ਨਹੀਂ ਆਉਣਾ। ਆਖੋ ਵਾਹਿਗੁਰੂ। ਨੇਤਰ ਵਗ ਤੁਰਿਆ ਭਾਈ ਸ਼ਾਲੋ ਦੇ, ਕਹਿੰਦੇ ਪਾਤਸ਼ਾਹ ਮੈਂ ਤੇ ਸਵੇਰੇ ਉੱਠ ਕੇ ਨਿਤਨੇਮ ਕਰਕੇ ਜਿੰਨਾ ਚਿਰ ਤੁਹਾਡਾ ਮੁਖੜਾ ਨਹੀਂ ਵੇਖ ਲੈਂਦਾ ਮੈਨੂੰ ਸੁੱਖ ਨਹੀਂ ਜੇ ਮਿਲਦਾ। ਇੱਕ ਘੜੀ ਨਾ ਮਿਲਤੇ ਤਾਂ। ਸਾਡੇ ਬਜ਼ੁਰਗ ਅਨਪੜ੍ਹ ਜ਼ਰੂਰ ਸੀ, ਪਰ ਦੋ ਟਾਈਮ ਗੁਰਦੁਆਰੇ ਜਾਂਦੇ, ਸਵੇਰੇ ਵੀ ਤੇ ਹੁਣ ਹੌਲੀ ਹੌਲੀ ਪਹਿਰਾ ਆਪਾਂ ਘਟਾਈ ਜਾਂਦੇ, ਗੁਰਦੁਆਰੇ ਵੱਧ ਗਏ, ਸਿੱਖ ਘਟ ਰਹੇ ਆ। ਬਸ ਇੱਕ ਵਾਰੀ ਜਿੱਦ ਨਾਲ ਬਣਾ ਲਿਆ, ਮੁੜ ਕੇ ਕੋਈ ਪਤਾ ਨਹੀਂ ਵੀ ਪ੍ਰਕਾਸ਼ ਕਿੰਨੇ ਵਜੇ ਆ ਤੇ ਸੁੱਖ ਆਸਣ ਕਿੰਨੇ ਕਰਨਾ। ਪਹਿਲੇ ਨੇਮੀ ਸੀ, ਕਹਿੰਦੇ ਪਾਤਸ਼ਾਹ ਇੱਕ ਘੜੀ ਨਾ ਮਿਲਤੇ ਤਾਂ ਹੁਣ ਕਦ ਮਿਲੀਐ ਪ੍ਰਿਯ ਤੁਧ ਭਗਵੰਤਾ, ਮੋਹਿ ਰੈਣ ਨਾ ਵਿਹਾਵੈ ਬਿਨ ਦੇਖੇ ਗੁਰ। ਮੇਰੇ ਪਾਤਸ਼ਾਹ ਕਹਿੰਦੇ ਭਾਈ ਸ਼ਾਲੋ ਗੁਰੂ ਨਾਨਕ ਦੇ ਘਰ ਦੀ ਸੇਵਾ ਤੁਹਾਡੀ ਝੋਲੀ ਪਾਈ, ਤੁਸੀਂ ਬਾਉਲੀ ਤਿਆਰ ਕਰਨ ਤੇ ਸੰਪੂਰਨਤਾ ਦੇ ਬਾਅਦ ਆਉਣਾ। ਕਿੰਨਾ ਪਿਆਰ ਤੇ ਜ਼ਿੰਮੇਵਾਰੀ ਵਾਲੇ ਸਿੱਖ ਸੀ ਜਿਨ੍ਹਾਂ ਨੂੰ ਮਹਾਰਾਜ ਨੇ ਪਿਆਰ ਵੰਡਿਆ। ਬਚਨ ਕੀਤਾ ਭਾਈ ਸਾਲੋ ਰੋਜ਼ ਦੀਵਾਨ ਸਜਾਇਆ ਕਰਿਓ, ਨਿਤਨੇਮ ਗਜਾਇਆ ਕਰਿਓ ਤੇ ਸੰਗਤਾਂ ਨੂੰ ਗੁਰੂ ਨਾਨਕ ਦੇ ਘਰ ਨਾਲ ਜੋੜਿਆ ਕਰਿਓ। ਰਹੀ ਗੱਲ ਦਰਸ਼ਨਾਂ ਦੀ, ਤੁਸੀਂ ਅਰਦਾਸ, ਆਸ ਤੇ ਵਿਸ਼ਵਾਸ ਤਿੰਨੇ ਚੀਜ਼ਾਂ ਆਪਣੇ ਪੱਲੇ ਨਾਲ ਬੰਨ੍ਹ ਲਓ, ਗੁਰੂ ਅਰਜਨ ਸਾਹਿਬ ਤੁਹਾਨੂੰ ਆਪਣੇ ਸੀਨੇ ਨਾਲ ਲਾ ਲਏਗਾ। ਇਹ ਪਿਆਰ ਮਹਾਰਾਜ ਨੇ ਉਹਨਾਂ ਸਿੱਖਾਂ ਨੂੰ ਦਿੱਤਾ ਜੋ ਆਪ ਸਾਰੀਆਂ ਸੰਗਤਾਂ ਨੇ ਅੱਜ ਗਰੀਬਾਂ ਨੂੰ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਗੁਰੂ ਕੀਆਂ ਸੰਗਤਾਂ ਦਾ। ਧੰਨ ਬਾਬਾ ਦੀਪ ਸਿੰਘ ਜੀ ਸੇਵਾ ਸੁਸਾਇਟੀ, ਸਾਰੇ ਨੌਜਵਾਨ, ਇਹ ਧਰਤੀ ਕਰਮਾਂ ਵਾਲੀ ਹੈ ਜਿੱਥੇ ਪਿਆਰ ਵਰਤ ਰਿਹਾ। ਸੋ ਬੱਚੇ ਆ, ਬੇਅੰਤ ਭੁੱਲਾਂ ਹੋ ਜਾਂਦੀਆਂ। ਮੈਂ ਪਹਿਲਾਂ ਹੀ ਕਿਹਾ ਸੀ ਪਦਮ ਸਾਹਿਬ ਆ ਗਏ, ਇਹਨਾਂ ਦਾ ਬੋਲ ਸੀ ਵੀ ਭਾਈ ਸਟੇਜ ਤੇ ਬੋਲਣਾ ਬੜਾ ਔਖਾ ਜੀ, ਇਹ ਕੁਰਬਾਨੀ ਤੋਂ ਘੱਟ ਨਹੀਂ ਕੋਈ ਅੱਜ ਦੀ ਤਰੀਕ 'ਚ। ਸੋ ਸਾਰੀ ਸੰਗਤ ਟਿਕੇ ਰਹੋ, ਇੱਕੋ ਜਥਾ ਮਗਰ ਜ਼ਿਆਦੇ ਨਹੀਂ ਤੇ ਪਹਿਰਾ ਉੱਠਣ ਦਾ ਨਾ ਕਰੋ ਭਾਊ, ਸਾਰੇ ਟਿਕ ਜੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।